ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਗੁਰੂ ਪਿਆਰੀ ਸਵਾਰੀ ਸਾਧ ਸੰਗਤ ਜੀਓ, ਆਪ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਤਪ ਸਥਾਨ ਧੰਨ ਧੰਨ ਬਾਬਾ ਸਿੱਧ ਸਿਲਵਰਾ ਜੀ ਦੇ ਸਾਲਾਨਾ ਜੋੜ ਮੇਲੇ ਵਿੱਚ ਇਕੱਤਰ ਹੋਏ ਹੋ। ਅੱਜ ਜੋ ਦੂਸਰੇ ਦਿਨ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ। ਆਓ ਗੁਰੂ ਪਿਆਰੀ ਸਵਾਰੀ ਸਾਧ ਸੰਗਤ ਜਨੋ, ਆਪਾਂ ਪਹਿਲਾਂ ਗੁਰੂ ਦੇ ਚਰਨਾਂ ਵਿੱਚ ਲਵਾਈਏ ਹਾਜ਼ਰੀ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਣਾ ਕਰੇ। ਸਾਰੇ ਹੀ ਗੱਜ ਕੇ ਫਤਿਹ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GURBANI ਦੇ ਬਚਨ ਹਨ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਇਹ ਵੱਡਿਆਂ ਭਾਗਾਂ ਵਾਲੇ ਹੁੰਦੇ ਹਨ ਜਿਹੜੇ ਗੁਰੂ ਦੀ ਸੰਗਤ ਵਿੱਚ ਆਣ ਕੇ ਬੈਠ ਕਰਕੇ GURBANI ਦਾ ਹਰ ਜਸ ਸੁਣ ਕੇ ਆਪਣੀਆਂ ਜੀਵਨ ਅਮੋਲਕ ਘੜੀਆਂ ਨੂੰ ਸਫਲ ਕਰ ਲੈਂਦੇ ਹਨ। ਤੇ ਦੂਸਰੇ ਮਾਰੇ ਕਿਹੜੇ ਨੇ, ਜਿਹੜੇ ਭਾਗਾਂ ਤੋਂ ਹੀਣੇ ਹਨ, ਜਿਨ੍ਹਾਂ ਦੇ ਭਾਗਾਂ ਦੇ ਵਿੱਚ ਸੰਗਤ ਨਹੀਂ ਹੈਗੀ, ਭਾਗਹੀਣ ਭਰਮ ਚੋਟਾਂ ਖਾਵੇ। ਉਹ ਵਹਿਮਾਂ ਭਰਮਾਂ 'ਚ ਪੈ ਕਰਕੇ ਵੀ ਸੰਗਤ ਵਿੱਚ ਕੀ ਬੈਠਣ ਦਾ ਲਾਭ ਹੈ, ਉਹ ਇਹੋ ਜਿਹਾ ਭਾਵੇਂ ਵਹਿਮਾਂ ਭਰਮਾਂ 'ਚ ਪੈ ਕਰਕੇ ਸੰਗਤ ਵਿੱਚ ਬੈਠਣ ਦਾ ਉਹਨਾਂ ਨੂੰ ਆਨੰਦ ਨਹੀਂ ਆਉਂਦਾ। ਪਰ ਜਿਹੜੇ ਵਡਭਾਗੀ ਹੁੰਦੇ ਹਨ ਉਹ ਸੰਗਤ ਵਿੱਚ ਬੈਠ ਕਰਕੇ ਕੁਝ ਲਾਹਾ ਲੈ ਜਾਂਦੇ ਹਨ। ਤਾਂਹੀਓ ਮਹਾਰਾਜ ਦੇ ਬਾਣੀ ਦੇ ਬਚਨ ਹਨ, ਗੁਰਮੁਖ ਲਾਹਾ ਲੈ ਗਏ, ਮਨਮੁਖ ਮੂਲ ਚੱਲੇ ਗਵਾਏ ਜੀਓ। ਇੱਥੇ ਗੁਰਮੁਖ ਬਣ ਕੇ ਜਿਹੜਾ ਗੁਰੂ ਦੀ ਸੰਗਤ ਕਰਕੇ ਗੁਰੂ ਦੀ ਹਜ਼ੂਰੀ ਅੰਦਰ ਬੈਠ ਕਰਕੇ ਲਾਹਾ ਲੈ ਜਾਂਦੇ ਹਨ। ਗੁਰੂ ਪਿਆਰੀ ਸਵਾਰੀ ਸਾਧ ਸੰਗਤ ਜੀਓ, ਸਾਖੀ ਆਉਂਦੀ ਹੈ ਮੇਰੇ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ। ਜਦੋਂ ਸੱਚੇ ਪਾਤਸ਼ਾਹ ਜੀ ਸ਼ਿਕਾਰ ਵਾਸਤੇ ਜੰਗਲ ਵਿੱਚ ਆਪਣੇ ਘੋੜਿਆਂ ਤੇ ਸਵਾਰ ਹੋ ਕੇ ਜੰਗਲ ਵਿੱਚ ਜਾਂਦੇ ਹਨ, ਜਦੋਂ ਛੇਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਜੰਗਲ ਵਿੱਚ ਉਤਾਰਾ ਕੀਤਾ ਹੈ, ਜਦੋਂ ਉਤਰਨਾ ਕੀਤਾ ਹੈ, ਨਾਲ ਯੋਧੇ ਬਾਬਾ ਬਿਧੀ ਚੰਦ ਵਰਗੇ ਸਨ। ਜਦੋਂ ਉਸ ਜੰਗਲ ਵਿੱਚ ਵਾਸਾ ਕੀਤਾ ਹੈ, ਜੰਗਲ ਵਿੱਚ ਕੀ ਵੇਖਿਆ ਕਿ ਇੱਕ ਬੜੀ ਚਿਰ ਤੋਂ ਜਿਹੜਾ ਬੜੀ ਵੱਡੀ ਤੇ ਚੌੜੀ ਫੰਨ ਵਾਲਾ ਸੱਪ ਸੀ ਨਾ, ਉਹ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਵੱਲ ਨੂੰ ਆ ਰਿਹਾ ਹੈ। ਤੇ ਧੰਨ ਬਾਬਾ ਬਿਧੀ ਚੰਦ ਜੀ ਕਹਿੰਦੇ ਹਨ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਬੇਨਤੀ ਹੈ, ਸੱਚੇ ਪਾਤਸ਼ਾਹ ਜੀ, ਜਿਹੜਾ ਬਹੁਤ ਹੀ ਵੱਡੀ ਤੇ ਚੌੜੀ ਫੰਨ ਵਾਲਾ ਸੱਪ ਹੈ ਨਾ, ਇਹ ਤੁਹਾਡੇ ਵੱਲ ਨੂੰ ਆ ਰਿਹਾ ਹੈ। ਤਾਂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਬਚਨ ਸਨ, ਇਹ ਆਪਣੇ ਕਲਿਆਣ ਵਾਸਤੇ ਸਾਡੇ ਵੱਲ ਨੂੰ ਆ ਰਿਹਾ ਹੈ।
ਉਹ ਕਿਹੜਾ ਸੱਪ ਸੀ ਜਿਹੜਾ ਬੜੇ ਚਿਰਾਂ ਤੋਂ ਉਹ ਜੰਗਲ ਵਿੱਚ ਭਟਕਦਾ ਸੀ? ਉਹ ਸੱਪ ਜਦੋਂ ਗੁਰੂ ਦੇ ਚਰਨਾਂ ਦੇ ਨਾਲ ਛੂਹ ਜਾਣਾ ਕੀਤਾ ਨਾ, ਜਦੋਂ ਚਰਨਾਂ ਦੇ ਨਾਲ ਛੂਹਿਆ, ਉਹਦੇ ਜਦੋਂ ਕਹਿੰਦੇ ਦੋ ਫਾੜ ਹੋ ਜਾਣਾ ਕੀਤੇ। ਦੋਵਾਂ ਫਾੜਾਂ ਵਿੱਚ ਜਦੋਂ ਉਹਦੇ ਦੋ ਫਾੜ ਹੋਏ ਤਾਂ ਉਹਦੇ ਦੋਵਾਂ ਫਾੜਾਂ ਵਿੱਚ ਕੀੜੇ ਪਏ ਹੋਏ ਸਨ। ਗੁਰੂ ਪਿਆਰੀ ਸਾਧ ਸੰਗਤ ਜਨੋ, ਉਹ ਜੀਂਦੇ ਦੇ ਵਿੱਚ ਹੀ ਬੜੇ ਕੀੜੇ ਭਟਕਦੇ ਫਿਰਦੇ ਸਨ। ਜਦੋਂ ਦੋ ਫਾੜ ਹੋਏ ਵਿੱਚ ਕੀੜੇ ਪਏ ਸਨ ਤੇ ਉਹਦੇ ਵਿੱਚੋਂ ਕਹਿੰਦੇ ਇੱਕ ਰੂਹ ਨਿਕਲਣਾ ਕੀਤੀ। ਤੇ ਗੁਰੂ ਦੇ ਸਿੱਖ ਸਾਰਾ ਕੌਤਕ ਵੇਖ ਰਹੇ ਸੀ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਪੁੱਛਣਾ ਕਰਦੇ, ਸੱਚੇ ਪਾਤਸ਼ਾਹ ਜੀ ਇਹ ਕੀ ਵਿੱਚੋਂ ਰੂਹ ਕਿਹੜੀ ਨਿਕਲੀ ਹੈ? ਤਾਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਜਿਹੜੀ ਰੂਹ ਨਿਕਲੀ ਹੈ ਤੈਨੂੰ ਸਾਰਾ ਕੁਝ ਦੱਸ ਦੇਣਾ ਕਰੇਗੀ। ਉਹ ਜਿਹੜੀ ਇੱਕ ਰੂਹ ਨਿਕਲੀ ਸੀ ਨਾ, ਉਹ ਕਹਿੰਦੇ ਇੱਕ ਦੇਹਧਾਰੀ ਪਖੰਡੀ ਦੀ ਰੂਹ ਸੀ। ਉਹ ਕਿਸੇ ਦੇਹਧਾਰੀ ਦੀ ਰੂਹ ਸੀ। ਉਹ ਆਪਣੇ ਆਪ ਨੂੰ ਦੱਸਣ ਲੱਗਾ ਵੀ ਮੈਂ ਇੱਕ ਬੜਾ ਵੱਡਾ ਆਪਣੇ ਆਪ ਨੂੰ ਜੋ ਵੀ ਪੰਡਤ ਜਾਂ ਕੁਝ ਵੀ ਅਖਵਾਉਂਦਾ, ਵਿਦਵਾਨ ਅਖਵਾਉਂਦਾ ਸੀ, ਉਹ ਇੱਕ ਜਿਹੜਾ ਸਾਧੂ ਸੀ ਦੇਹਧਾਰੀ ਗੁਰੂ ਬਣਿਆ ਸੀ, ਕਹਿੰਦਾ ਸੀ ਤੁਹਾਡੀ ਮੁਕਤੀ ਮੈਂ ਕਰਾਂਗਾ। ਨਾ ਜਿਹੜੇ ਕੀੜੇ ਪਏ ਨਾ ਮੈਂ ਮੁਕਤ ਹੋਇਆ, ਨਾ ਆਪਣੇ ਚੇਲਿਆਂ ਨੂੰ ਮੁਕਤ ਹੋਣ ਦਿੱਤਾ ਹੈ। ਜਿਹੜੇ ਉਹਦੇ ਕੀੜੇ ਪਏ ਸੀ ਨਾ, ਉਹ ਸਾਧੂ ਕਹਿਣ ਲੱਗਾ ਮੈਂ ਬੜਾ ਵੱਡਾ ਆਪਣੇ ਆਪ ਨੂੰ ਖਵਾਉਂਦਾ ਸੀ ਵੀ ਤੁਹਾਡੀ ਮੁਕਤੀ ਮੈਂ ਕਰਾਂਗਾ, ਮੇਰੇ ਨਾਲ ਜੁੜਨਾ ਕਰੋ। ਮੈਂ ਕਦੇ ਗੁਰੂ ਦੀ ਸੰਗਤ ਦੇ ਨਾਲ, ਗੁਰੂ ਦੇ ਨਾਲ ਜੁੜ ਨਹੀਂ ਦਿੱਤਾ, ਮੈਂ ਆਪਣੇ ਲੜ ਲਾ ਕੇ ਰੱਖਿਆ ਸੀ। ਹੁਣ ਜਿਹੜੇ ਕੀੜੇ ਪਏ ਸੀ, ਹੁਣ ਕੀੜੇ ਜਿਹੜੇ ਉਹਦੇ ਚੇਲੇ ਚਾਟਦੇ ਸੀ, ਕਹਿੰਦਾ ਜਿਹੜੇ ਇਹ ਕੀੜੇ ਪਏ ਨੇ ਸਾਰੇ ਮੇਰੇ ਚੇਲੇ ਨੇ, ਇਹਨਾਂ ਘਰੋਂ ਮੈਂ ਜਾ ਜਾ ਕੇ ਚੰਗੇ ਚੰਗੇ ਪਕਵਾਨ ਖਾਂਦਾ ਰਿਹਾ ਸੀ। ਅੱਜ ਇਹ ਕੀ ਹੋਇਆ, ਅੱਜ ਜੀਂਦੇ ਦੇ ਮੇਰੇ ਅੰਦਰੋਂ ਇਹ ਮੇਰਾ ਮਾਸ ਖਾ ਰਹੇ ਨੇ। ਕਿਉਂਕਿ ਇਹਨਾਂ ਘਰੋਂ ਮੈਂ ਜਾ ਕੇ ਚੰਗੀ ਚੰਗੀ ਮਾਇਆ ਲੈ ਕਰਕੇ ਇਹਨਾਂ ਘਰੋਂ ਚੰਗੇ ਚੰਗੇ ਪਦਾਰਥ ਖਾਧੇ ਨੇ, ਅੱਜ ਕੀ ਹੋਇਆ ਹੈ, ਅੱਜ ਇਹ ਮੇਰਾ ਮਾਸ ਖਾ ਰਹੇ ਨੇ। ਉਹ ਕਿਹਦੀ ਗੁਰੂ ਚੱਲ ਰਹੀ ਸੀ? ਦੇਹਧਾਰੀ ਦੀ। ਕਹਿੰਦਾ ਮੈਂ ਆਪਣੇ ਲੜ ਲਾ ਛੱਡਿਆ ਇਹ ਭੋਲੀਆਂ ਭਾਲੀਆਂ ਸੰਗਤਾਂ ਨੂੰ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸਿੰਘ ਜੀ ਹੁੰਦਾ ਹੈ, ਅੱਜ ਵੀ ਬੜੇ ਡੇਰਿਆਂ ਤੇ ਪਖੰਡੀਆਂ ਦੇ ਲੋਕ ਜਾ ਕਰਕੇ ਇਹੋ ਜਿਹੀਆਂ ਪਖੰਡੀਆਂ ਤੇ ਜਾਂਦੇ ਹਨ, ਨਾ ਉਹ ਆਪ ਮੁਕਤ ਹੁੰਦੇ ਨੇ, ਨਾ ਭੋਲੇ ਭਾਲੇ ਲੋਕਾਂ ਨੂੰ ਮੁਕਤ ਹੋਣ ਦਿੰਦੇ ਨੇ। ਇਸ ਕਰਕੇ ਜੇ ਸੱਚੇ ਗੁਰੂ ਦਾ ਪੱਲਾ ਫੜਾਂਗੇ ਤੇ ਫਿਰ ਹੀ ਸਾਡਾ ਪਾਰ ਉਤਾਰਾ ਹੋਣਾ ਕਰੇਗਾ। ਬਾਣੀ ਦੇ ਬਚਨ ਹਨ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਸਾਨੂੰ ਇਹੋ ਜਿਹੇ ਗੁਰੂ ਤੋਂ ਬਲਿਹਾਰ ਜਾਣਾ ਚਾਹੀਦਾ ਹੈ ਜਿਹੜਾ ਸਾਨੂੰ ਮੁਕਤੀ ਦਾ ਵਰਦਾਨ ਦਿੰਦਾ ਹੈ। ਜੇ ਇਹਨੇ ਸਾਡੀ ਮੁਕਤੀ ਕਰਨੀ ਹੈ, ਇਹਦੇ ਦਰ ਤੇ ਆਣ ਕੇ ਇਹਦੇ ਅੱਗੇ ਆਪਾਂ ਸੀਸ ਝੁਕਾਉਣਾ ਹੈ, ਗੁਰੂ ਅੱਗੇ ਅਰਦਾਸ ਕਰਨੀ, ਨਾ ਕਿ ਆਪਾਂ ਦੇਹਧਾਰੀਆਂ ਤੇ ਪਖੰਡੀਆਂ ਤੇ ਜਾ ਕੇ ਆਪਾਂ ਮੱਥੇ ਰਗੜਨੇ ਨੇ। ਉਹ ਜਿਹੜੀ ਰੂਹ ਨਿਕਲੀ ਸੀ, ਕਹਿੰਦਾ ਮੈਂ ਬੜੇ ਚਿਰ ਦਾ ਆਪ ਜੰਗਲ ਵਿੱਚ ਭਟਕਦਾ ਸੀ, ਇਹ ਛੇਵੇਂ ਪਾਤਸ਼ਾਹ ਜੀ ਨੇ ਆਣ ਕੇ ਮੇਰਾ ਕਲਿਆਣ ਕਰ ਦੇਣਾ ਕੀਤਾ ਹੈ। ਪਤਾ ਨਹੀਂ ਮੈਂ ਕਿੰਨੇ ਜਨਮਾਂ ਦਾ ਭਟਕ ਰਿਹਾ ਸਾਂ, ਮੇਰਾ ਕਲਿਆਣ ਹੋ ਜਾਣਾ ਕਰੇ, ਪਰ ਮੈਂ ਜਦੋਂ ਗੁਰੂ ਦੇ ਚਰਨਾਂ ਦੇ ਨਾਲ ਛੂਹ ਜਾਣਾ ਕੀਤਾ ਹਾਂ ਤੇ ਮੇਰਾ ਕਲਿਆਣ ਹੋ ਜਾਣਾ ਕੀਤਾ ਹੈ। ਹੁਣ ਉਹ ਤੇ ਰੂਹ ਚਲ ਜਾਣਾ ਕੀਤੀ, ਜਿਹੜੇ ਕੀੜੇ ਪਏ ਸੀ, ਧੰਨ ਬਾਬਾ ਬਿਧੀ ਚੰਦ ਜੀ ਕਹਿਣ ਲੱਗਾ ਇਹ ਜਿਹੜੇ ਕੀੜੇ ਪਏ ਇਹਦੀ ਸੰਗਤ ਬਣੀ ਸੀ, ਤੇ ਗੁਰੂ ਮਹਾਰਾਜ ਕਹਿਣ ਲੱਗੇ ਇਹਦਾ ਵੀ ਇਹਨਾਂ ਕੀੜਿਆਂ ਦਾ ਵੀ ਉਧਾਰ ਕਰ ਦੇਣਾ ਕਰੋ।
ਤੇ ਸੱਚੇ ਪਾਤਸ਼ਾਹ ਜਿਹੜੀ ਉਹਦੀ ਸੰਗਤ ਬਣੀ ਸੀ ਨਾ, ਤੇ ਗੁਰੂ ਮਹਾਰਾਜ ਉਹਨਾਂ ਦਾ ਵੀ ਉਧਾਰ ਕਰਨਾ ਕੀਤਾ। ਕਹਿਣ ਦਾ ਭਾਵ ਕਿ ਜੇ ਅਸੀਂ ਦੇਹਧਾਰੀ ਗੁਰੂ ਨੂੰ ਗੁਰੂ ਮੰਨਾਂਗੇ ਨਾ, ਤੇ ਸਾਡਾ ਵੀ ਇਹੋ ਹੀ ਹਾਲ ਹੋਣਾ ਹੈ। ਅਸੀਂ ਵੀ ਇੱਕ ਦਿਨ ਇਹੋ ਜਿਹੀ ਕੀੜਿਆਂ ਵਾਲੀ ਜੂਨ ਪੈਣਾ ਹੈ। ਜੇ ਅਸੀਂ ਦੇਹਧਾਰੀਆਂ ਦੇ ਜਾ ਕੇ ਮੱਥੇ ਰਗੜਾਂਗੇ, ਦੇਹਧਾਰੀਆਂ ਦੇ ਗੋਡੇ ਘੁੱਟਾਂਗੇ, ਤੇ ਸਾਡਾ ਵੀ ਇੱਕ ਦਿਨ ਇਹੋ ਹੀ ਹਾਲ ਹੋਣਾ ਹੈ। ਇਸ ਕਰਕੇ ਆਪਾਂ ਸਮਰੱਥ ਗੁਰੂ ਦੇ ਨਾਲ ਜੁੜਨਾ ਕਰੀਏ, ਗੁਰੂ ਦਾ ਪੱਲਾ ਫੜਨਾ ਚਾਹੀਏ, ਨਾ ਕਿ ਆਪਾਂ ਦੇਹਧਾਰੀਆਂ ਪਖੰਡੀਆਂ ਦਾ ਪੱਲਾ ਫੜੀਏ। ਇਸੇ ਤਰ੍ਹਾਂ ਇੱਕ ਦਿਨ ਬਚਨ ਕੀਤਾ ਸੀ ਵੀ ਸਿਆਣੇ ਕਿਸ ਤਰ੍ਹਾਂ ਹੁੰਦਾ ਹੈ, ਤਾਂ ਮੈਨੂੰ ਬਚਨ ਕਰਦੇ ਵੀ ਸਿਆਣੇ ਕਿਸ ਤਰ੍ਹਾਂ ਦੇ ਹੁੰਦੇ ਹਨ। ਮੈਂ ਕਿਹਾ ਸਿਆਣੇ ਇਸ ਤਰ੍ਹਾਂ ਦੇ ਹੁੰਦੇ ਹਨ ਵੀ ਤੁਹਾਡੇ ਘਰ ਸਿਆਣੇ ਜਦੋਂ ਆ ਜਾਣ ਨਾ, ਦੇਹਧਾਰੀ ਪਖੰਡੀ ਆ ਜੇ, ਉਹ ਕੀ ਕਹਿੰਦਾ ਹੈ, ਤੁਹਾਨੂੰ ਘਰੋਂ ਹੀ ਕਹਿੰਦਾ ਇੱਕ ਬੋਤਲ ਲੈ ਕੇ ਆਓ। ਤੁਸੀਂ ਬੋਤਲ ਲੈ ਕੇ ਆਉਂਦੇ ਹੋ, ਉਹ ਪਾਣੀ ਭਰ ਕੇ ਦਿੰਦਾ ਹੈ, ਤੁਹਾਡੇ ਘਰੋਂ ਹੀ ਪਾਣੀ ਭਰ ਕੇ ਦਿੰਦਾ ਹੈ, ਵਿੱਚ ਉਹ ਫੂਕ ਮਾਰ ਦਿੰਦਾ ਹੈ, ਉਹ ਫੂਕ ਮਾਰ ਕੇ ਤੁਹਾਨੂੰ ਪਾਣੀ ਦੇ ਜਾਂਦਾ ਹੈ ਵੀ ਸਾਰੇ ਘੁੱਟ ਘੁੱਟ ਛਕਦੇ ਰਹੋ। ਤੇ ਨਾਲੇ ਉਹ 5000 ਰੁਪਈਆ ਲੈ ਜਾਂਦਾ ਹੈ, ਬੋਤਲ ਵੀ ਢਾਡੀ ਤੇ ਪਾਣੀ ਵੀ ਢਾਡਾ, ਤੇ ਉਹਦਾ 5000 'ਚ ਹੀ ਸੌਰ ਜਾਣਾ ਕੀਤਾ। ਕੰਮ ਤੇ ਕੁਝ ਨਹੀਂ ਹੋਇਆ, ਫੂਕ ਹੀ ਵਿੱਚ ਪਾਣੀ ਵੀ ਤੇ ਢਾਡਾ ਵੀ ਲਿਆ, ਬੋਤਲ ਵੀ ਢਾਡੀ ਲਈ, ਉਹਦੀ ਬਸ ਫੂਕ ਹੀ 5000 ਦੀ ਵਿਕ ਜਾਂਦੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਕਰਕੇ ਅਸੀਂ ਇਹੋ ਜਿਹੇ ਦੇਹਧਾਰੀਆਂ ਪਖੰਡੀਆਂ ਕੋਲੋਂ ਬਚੀਏ, ਸੱਚੇ ਗੁਰੂ ਦਾ ਪੱਲਾ ਫੜੀਏ ਜਿਹਨੇ ਸਾਨੂੰ ਤਾਰਨਾ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜਿਹੜੇ ਧੰਨ ਧੰਨ ਬਾਬਾ ਸਿੱਧ ਸਿਲਵਰਾ ਜੀ ਦੇ ਹਾਜ਼ਰੀਆਂ ਭਰ ਰਹੇ ਹੋ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਨਾਮ ਦਾਨ, ਸਿੱਖੀ ਦੀਆਂ ਦਾਤਾਂ ਬਖਸ਼ਣ, ਇਸੇ ਤਰ੍ਹਾਂ ਗੁਰੂ ਮਹਾਰਾਜ ਚਰਨਾਂ ਨਾਲ ਜੋੜੀ ਰੱਖਣ। ਗੁਰਮਤਿ ਵਿਚਾਰਾਂ ਕਰਦਿਆਂ, ਕਥਾ ਵਿਚਾਰਾਂ ਕਰਦਿਆਂ ਬੇਅੰਤ ਹੀ ਗਲਤੀਆਂ ਹੋ ਗਈਆਂ ਹੋਣਗੀਆਂ। ਸਮਰੱਥ ਗੁਰੂ ਬਖਸ਼ਣਹਾਰ ਹੈ, ਗੁਰੂ ਦੀ ਸੰਗਤ ਬਖਸ਼ਣਹਾਰ ਹੈ, ਅੱਗੇ ਤੋਂ ਸੀਸ ਬਖਸ਼ੋ, ਕਥਾ ਵਿਚਾਰਾਂ ਕਰਨ ਦੀ ਬਲ ਬੁੱਧੀ ਆ ਜਾਣਾ ਕਰੇ। ਪ੍ਰਬੰਧਕਾਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਨ ਕੋਟ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨੇ ਇੱਥੇ ਬਹਿਣ ਦਾ ਸੱਚੇ ਪਾਤਸ਼ਾਹ ਸੁਭਾਗਾ ਸਮਾਂ ਦਿੱਤਾ ਹੈ। ਸਾਰੇ ਹੀ ਗੱਜ ਕੇ ਫਤਿਹ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।